ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ। ਅੱਜ ਕੱਲ੍ਹ ਸਾਡੀ ਮੰਮੀ ਹੈਗੀ ਆ ਹਸਪੀਟਲ ਦੇ ਵਿੱਚ, ਰਹੇ ਤਾਂ ਇੱਕ ਦਿਨ ਵਾਸਤੇ ਹੀ ਹੈ, ਪਰ ਫਿਰ ਵੀ ਥੋੜ੍ਹਾ ਜਿਹਾ ਔਖਾ ਲੱਗਦਾ। ਮੰਮੀ ਦੇ ਕੱਲ੍ਹ ਸਟੰਟ ਪਿਆ ਸੀਗਾ। ਮੈਂ ਅੱਜ ਕੱਲ੍ਹ ਥੋੜ੍ਹੀ ਜਿਹੀ ਬਿਜ਼ੀ ਚੱਲ ਰਹੀ ਹਾਂ, ਇਸ ਕਰਕੇ ਮੇਰੇ ਤੋਂ ਵੀਡੀਓ ਹੈ ਜਿਹੜੀ ਕੋਈ ਅਪਲੋਡ ਨਹੀਂ ਹੋ ਪਾ ਰਹੀ। ਬੇਟੀ ਵਾਸਤੇ ਮੈਂ ਫਟਾਫਟ ਬਣਾ ਤੀ ਮੈਕਰੋਨੀ, ਉਹਨੇ ਲੇਟ ਹੋ ਜਾਣਾ ਤਾ। ਉਸ ਤੋਂ ਬਾਅਦ ਦਾਲ ਸਬਜ਼ੀ ਨੂੰ ਲਾਇਆ ਤੜਕਾ। ਡੈਡੀ ਇੱਥੇ ਹੀ ਹੈ, ਡੈਡੀ ਪਰਲੇ ਘਰ ਹੈ। ਉਹਨੇ ਜਾਣਾ ਸਕੂਲ ਛੋਟੀ ਨੇ, ਵੱਡੀ ਨੇ ਵੀ ਜਾਣਾ, ਮੈਂ ਵੀ ਜਾਣਾ ਕਾਲਜ। ਮੰਮੀ ਨੂੰ ਦੁਪਹਿਰ ਨੂੰ ਹੋ ਜਾਣੀ ਛੁੱਟੀ, ਕਿਉਂਕਿ ਬ੍ਰਦਰ ਇਨ ਲੋ ਦਾ ਬੇਟਾ ਘਰੇ ਹੈ, ਫਿਰ ਉਹ ਲਿਆਊਗਾ। ਟਮਾਟਰ ਆਪਣੇ ਕੋਲ ਹੈ ਨਹੀਂ ਸੀ, ਇਸ ਕਰਕੇ ਮੈਂ ਟਮੈਟੋ ਕੈਚਅਪ ਪਾਤਾ, ਵੈਸੇ ਮੈਂ ਪਾਉਂਦੀ ਨਹੀਂ ਹੈ। ਬੇਟੀ ਦੀ ਹੋ ਗਈ ਤਿਆਰੀ ਸਕੂਲ ਜਾਣ ਦੀ, ਛੋਟੀ ਦੀ। ਕੱਪੜੇ ਧੋਏ ਪਏ ਸੀਗੇ, ਉਹ ਸੁੱਕਣੇ ਪਾਏ ਕੋਠੇ 'ਤੇ ਅੰਦਰ, ਕਿਉਂਕਿ ਮੀਂਹ ਪੈ ਰਿਹਾ ਤਾਂ ਇਸ ਕਰਕੇ ਬਾਹਰ ਆਪਾਂ ਨੇ ਪਾਏ ਨਹੀਂ ਹੈ। ਫਿਰ ਘਰ ਕਿਸੇ ਨੇ ਹੋਣਾ ਵੀ ਨਹੀਂ ਤਾਂ ਡੈਡੀ ਤੋਂ ਉਤਾਰ ਨਹੀਂ ਹੁੰਦੇ। ਰੋਟੀ ਵੀ ਜੱਪ ਨੇ ਦੂਸਰੇ ਘਰੇ ਬਣਾਈ, ਫਿਰ ਮੱਖਣੀ ਕੱਢੀ ਸੀਗੀ, ਉਹਦਾ ਬਣਾਇਆ ਘਿਓ। ਫਿਰ ਸਾਰਾ ਸਮਾਨ ਆਪਣੇ ਆਪਣੇ ਟਿਕਾਣਿਆਂ 'ਤੇ ਸਾਂਭਿਆ। ਕਰੇਲੇ ਬਣਾਏ ਤੇ ਕਰੇਲੇ 2 ਦਿਨਾਂ ਦੇ ਕੱਟੇ ਪਏ ਤੇ ਉਹ ਟਾਈਮ ਨਹੀਂ ਤਾਂ ਲੱਗ ਰਿਹਾ। ਅੱਜ ਇਹਨਾਂ ਦੀ ਆ ਗਈ ਤੀ ਵਾਰੀ, ਇਹ ਵੀ ਆਪਣੇ ਬਣ ਗਏ ਆ, ਘਰ ਦੇ ਸੀਗੇ ਕਰੇਲੇ, ਕਿਸੇ ਨੇ ਦਿੱਤੇ ਤੇ। ਉਸ ਤੋਂ ਬਾਅਦ ਫਿਰ ਭਾਂਡੇ ਭੂੰਡੇ ਸਮੇਟ ਕੇ ਆਪਾਂ ਨੇ ਹੋਣਾ ਕਾਲਜ ਵਾਸਤੇ ਤਿਆਰ। ਮਿਲਦੇ ਆ ਅਗਲੀ ਵੀਡੀਓ।